ਆਇਆ ਤੇ ਆਪਣੀ ਪਹਿਚਾਣ ਦਿਖਾਉਣ ਆਇਆ।
ਆਹ ਕੱਪੜੇ ਕਿਹੜੇ ਪਾਈ ਫਿਰਦੇ ਯਾਰ? ਇਹ ਕੱਪੜੇ ਪਾ ਕੇ ਕੋਈ ਮਾਲ ਚ ਆਉਂਦਾ ਹੁੰਦਾ ਯਾਰ?
ਇਹ ਕੱਪੜੇ ਤਾਂ ਬਾਈ ਤੂੰ ਸੁੱਖੀ ਐ ਲਾ ਲੈ, ਇਹਨਾਂ ਦਾ ਕੋਈ ਮੁੱਲ ਹੀ ਨਹੀਂ। ਮੇਲੇ ਤੇ ਗਏ ਤੇ ਅੱਜ ਉੱਥੇ।
ਵਾਹ ਜੀ ਵਾਹ।
ਆਪਾਂ ਸਾਰੇ ਮੁੰਡਿਆਂ ਨੂੰ ਕਹਿੰਦੇ ਆ ਵੀ ਐਂ ਰੱਖਿਆ ਕਰੋ ਆਪਣਾ ਪੰਜਾਬੀਆਂ ਦਾ।
ਹਾਂ,
ਅਸਲ ਹਾਂ, ਅਸਲ ਕੀ ਹੈ, ਸੰਗ ਬਹੁਤ ਮੰਨਦੇ ਆ ਸੁੱਖੀ ਆਪਣੇ ਵਾਲੇ।
ਸਭ ਤੋਂ ਵੱਡੀ ਗੱਲ ਤਾਂ ਸੰਗ ਦੀ ਆ ਬਾਈ।
ਮੈਂ ਕਹਿੰਦਾ ਪਹਿਚਾਣ ਦੀ ਕਾਹਦੀ ਸੰਗ ਆ ਯਾਰ, ਜੇ ਤੁਹਾਡੀ ਪਹਿਚਾਣ ਹੀ ਖਤਮ ਹੋ ਗਈ, ਤੁਹਾਡੀ ਹੋਂਦ ਖਤਮ ਹੈ ਤੁਹਾਡੀ।
ਹਾਂ, ਸਹੀ ਗੱਲ ਹੈ। ਉਤੋਂ ਦੇਖ ਬਾਈ, ਜਦੋਂ ਕੁੜਤਿਆਂ ਦੇ ਵਿੱਚੋਂ ਮਹਿੰਗੇ ਮਹਿੰਗੇ ਕੱਢ ਲੈਂਦੇ ਨੇ ਗੱਭਰੂ ਫੋਨ, ਕਿ ਨਹੀਂ? ਡੇਢ ਡੇਢ ਲੱਖ ਦੇ ਗੱਭਰੂ ਚੱਕੀ ਫਿਰਦਾ ਫੋਨ।
ਆਹ ਦੇਖ ਲਓ ਬਾਈ, ਠੀਕ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਕੋਈ ਪਿਆਰ ਪੂਰਨ ਕਰਦੇ ਉਸਤਾਦ ਪੰਜਾਬ ਨੂੰ ਇਹ ਕੋਈ ਨਹੀਂ, ਇਹ ਕੋਈ ਸਿੱਖਿਆ ਦੇ ਰਹੇ, ਕੁਝ ਵੀ ਨਹੀਂ, ਇਹ ਸਿਰਫ ਵਿਊ ਭਾਲਦੇ ਨੇ। ਇਮੋਸ਼ਨਲ ਕਰਕੇ ਲੋਕਾਂ ਨੂੰ ਲੋਕਾਂ ਨੂੰ ਇੱਕ ਜਨਤਾ ਨੂੰ, ਪੰਜਾਬ ਦੀ ਨੂੰ ਫੁੱਦੂ ਬਣਾ ਕੇ ਵੀ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ। ਓਏ ਜੇ ਤੁਸੀਂ ਇੰਨਾ ਪਿਆਰ ਹੁੰਦਾ ਨਾ, ਤੁਸੀਂ ਜਿਹੜੀਆਂ ਗੱਡੀਆਂ ਤੇ ਆਏ ਹੋ, ਤੁਸੀਂ ਬਲਦ ਗੱਡੀਆਂ ਤੇ ਆਉਣਾ ਸੀ, ਠੀਕ ਆ ਨਾ, ਊਠਾਂ ਤੇ ਆਉਣਾ ਸੀ। ਫਿਰ ਤੁਸੀਂ ਮੋਲ ਦੇ ਵਿੱਚ ਨਹੀਂ, ਤੁਸੀਂ ਪਿੰਡੀ ਪਿੰਡੀ ਗੇੜਾ ਦੇਣਾ ਸੀ। ਜੇ ਤੁਸੀਂ ਪਹਿਰਾਵਾ ਦਿਖਾਉਣਾ ਸੀ, ਕਿੰਨਾਂ ਨੂੰ ਦਿਖਾ ਰਹੇ ਹੋ ਤੁਸੀਂ ਪਹਿਰਾਵਾ? ਪਿੰਡਾਂ ਵਿੱਚ ਆਉਣਾ ਸੀ ਫਿਰ ਤੁਸੀਂ। ਤੁਹਾਡੇ ਘਰੇ ਟੱਟੀਆਂ ਵੀ ਅੰਗਰੇਜ਼ੀ ਸੀਟ ਵਾਲੀਆਂ ਹੋ ਗਈਆਂ। ਤੁਸੀਂ ਹਰਾ ਚਾਰਾ ਤੁਸੀਂ ਆਪਦੇ ਰੇੜੇ ਤੇ ਲੱਦ ਕੇ ਨਹੀਂ, ਸਿਰ ਤੇ ਲੱਦ ਕੇ ਲਿਆਇਆ ਕਰੋ। ਤੁਸੀਂ ਜੋ ਖੇਤੀ ਕਰਦੇ ਹੋ ਟਰੈਕਟਰ ਨਾਲ, ਤੁਸੀਂ ਬਲਦ ਗੱਡੀਆਂ ਨਾਲ ਖੇਤੀ ਕਰਿਆ ਕਰੋ। ਜਿਹੜੇ ਤੁਸੀਂ ਜਵਾਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਨ ਲਾਏ ਹੋ, ਆਂਗਣਵਾੜੀਆਂ 'ਚ ਲਾਓ। ਕਰੋਗੇ ਸਭ ਕੁਝ? ਯਾਰ ਜਾਪਾਨ ਸੌ ਸਾਲ ਅੱਗੇ ਦੀਆਂ ਗੱਲਾਂ ਕਰੀ ਜਾਂਦਾ ਤੇ ਤੁਸੀਂ ਬਾਈ ਯਾਰ ਕਦੇ ਪਹਿਰਾਵਾ ਜਾਂ ਪੈਸੇ ਨਾਲ ਬੰਦਾ ਨਾ ਵੱਡਾ ਨਹੀਂ ਹੁੰਦਾ ਹੁੰਦਾ। ਬੰਦੇ ਦਾ ਦਿਲ, ਦਿਮਾਗ, ਬੰਦੇ ਦੀ ਸੋਚਣ ਸ਼ਕਤੀ ਵੱਡੀ ਹੋਣੀ ਚਾਹੀਦੀ ਆ, ਵਧੀਆ ਸੋਚਣਾ ਚਾਹੀਦਾ। ਜੇ ਬੰਦਾ ਪਹਿਰਾਵਾ ਪਾ ਕੇ ਗਲਤ ਕੰਮ ਕਰੀਏ, ਉਹਦਾ ਕੀ ਫਾਇਦਾ ਬਈ? ਪਹਿਰਾਵਾ ਕਦੇ ਵਿਰਸਾ ਨਹੀਂ ਹੁੰਦਾ। ਤੁਸੀਂ ਕੰਮ ਕਰਦਾ ਉਹ ਕਿਸਾਨ ਕਿਉਂ ਨਹੀਂ ਦਿਖਾਇਆ ਵੀ ਅਸੀਂ ਪਹਿਲਾਂ ਛੋਲੇ ਖਾਂਦੇ ਹੁੰਦੇ ਸੀ, ਸਾਡੇ ਬੁੜੇ ਘੁਲਦੇ ਹੁੰਦੇ ਸੀ। ਯਾਰ ਕਮਾਲ ਕਰਦੇ ਹੋ ਯਾਰ ਤੁਸੀਂ। ਪਹਿਲਾਂ ਆਪਣੇ ਜੋ ਆਪਣੇ ਦਾਦੇ ਪੜਦਾਦੇ ਸੀ, ਉਹਨਾਂ ਕੋਲ ਕੋਈ ਆਪਸ਼ਨ ਨਹੀਂ ਸੀ ਬਾਈ। ਆਪਣੇ ਦਾਦਿਆਂ ਤੋਂ ਪਹਿਲਾਂ ਦਾਦਿਆਂ ਤੋਂ ਪਹਿਲਾਂ ਲੋਕ ਉਹ ਲਾਉਂਦੇ ਸੀ ਕੇਲੇ ਦਾ ਫੋਲਕ ਜਿਹਾ, ਫੇਰ ਤਾਂ ਆਪਣਾ ਪਹਿਰਾਵਾ ਉਹ ਹੋਇਆ। ਉਦੋਂ ਪਹਿਲਾਂ ਤਾਂ ਲੋਕ ਨੰਗੇ ਰਹਿੰਦੇ ਸੀ, ਉਹ ਵੀ ਆਪਣੀ ਨੇ ਕਿ ਆਪਾਂ ਹੀ ਛਿੜਤੇ ਧਰਤੀ ਤੇ ਚਾਦਰੇ ਕੁੜਤੇ ਪਾ ਕੇ। ਸੋਹਣੀ ਚੰਗੀ ਗੱਲ ਆ, ਪਰ ਇਹ ਬਾਈ ਇੱਕ ਮੈਂਸ਼ਨ ਵੀ ਕਰਦਾ ਕਰੋ ਵੀ ਬਾਈ ਅਸੀਂ ਇੱਕ ਅਸੀਂ ਸ਼ੂਟਿੰਗ ਕਰਦੇ ਹਾਂ ਜਾਂ ਕੁਝ ਹੋਰ ਕਰਦੇ ਹਾਂ, ਵੀ ਆਪਣਾ ਪਹਿਰਾਵਾ ਹੁੰਦਾ ਸੀ, ਕੋਈ ਸਿੱਖਿਆ ਦਿੰਦੇ। ਵਿੱਚ ਲੋਕਾਂ ਨੂੰ ਇਮੋਸ਼ਨਲ ਕਰਕੇ ਵੀ ਤੁਸੀਂ ਪਾਇਆ ਕਰੋ ਯਾਰ, ਤੁਸੀਂ ਆਹ ਕੀ ਕਰੀ ਜਾਂਦੇ ਹੋ, ਐਂ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਕਰੋ ਬਾਈ। ਸੋਸ਼ਲ ਮੀਡੀਆ ਤੇ ਲੋਕਾਂ ਨੂੰ ਬਾਹਲਾ ਫੁੱਦੂ ਬਣਾਇਆ ਜਾਂਦਾ, ਇਮੋਸ਼ਨਲ ਨਾਲ ਲੋਕਾਂ ਦੇ ਇਮੋਸ਼ਨਲ ਨਾਲ ਖੇਡਿਆ ਜਾਂਦਾ, ਸਮਝ ਲਓ।
ਸੋਸ਼ਲ ਮੀਡੀਆ ਤੇ ਹੁਣ ਮੈਂ ਇਹ ਸਭ ਕੁਝ ਨਹੀਂ ਚੱਲਣ ਦੇਣਾ, ਕਿਉਂਕਿ ਮੈਂ ਆ ਗਿਆ। ਉਸਤਾਦ, ਮੇਰਾ ਪੰਦਰਾਂ ਹਜ਼ਾਰ ਫੋਲੋਵਰ ਆ, ਆਹ ਵੀਡੀਓ ਨੂੰ ਦੇਖ ਕੇ ਦੋ ਤਿੰਨ ਸੌ ਹੋਰ ਵੱਧ ਜੂਗਾ, ਮੈਨੂੰ ਪਤਾ ਬਾਈ ਯਾਰ ਵਧੂਗਾ ਨਾ। ਉਸਤਾਦ, ਫੋਲੋ ਕਰ ਲਓ ਜਿਹੜੇ ਦੇਖਦੇ ਨੇ ਭਰਾ ਬਣ ਕੇ। ਜੇ ਮੈਂ ਗਲਤ ਹੋਇਆ ਯਾਰ, ਮੈਨੂੰ ਦੱਸ ਦਿਓ, ਮੈਂ ਡਿਲੀਟ ਕਰ ਦੂੰ ਵੀਡੀਓ, ਭਰਾ ਬਣ ਕੇ, ਠੀਕ ਆ ਨਾ? ਫੋਲੋ ਕਰ ਲਓ ਭਰਾ ਬਣ ਕੇ, ਜੋ ਵੀ ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ।